ਸੇਖਵਾਂ ਸਾਹਿਬ, ਚੇਅਰਮੈਨ ਸਾਹਿਬ ਦੇ ਮਾਤਾ ਜੀ ਸਦੀਵੀ ਵਿਛੋੜਾ ਦੇ ਗਏ ਹੋ, ਤੁਸੀਂ ਵੀ ਪਹੁੰਚੇ ਅੱਜ ਅੰਤਿਮ ਸੰਸਕਾਰ ਤੇ, ਕੀ ਕਹਿਣਾ ਚਾਹੋਗੇ?
ਅੱਜ ਅਸੀਂ ਪਿੰਡ ਪੰਧੇਰ ਵਿਖੇ ਸਾਡੇ ਜੋ ਮਾਰਕੀਟ ਕਮੇਟੀ ਕਾਹਨੂੰਵਾਨ ਦੇ ਚੇਅਰਮੈਨ ਨੇ ਡਾਕਟਰ ਜਸਪਾਲ ਸਿੰਘ ਪੰਧੇਰ ਜੀ, ਉਹਨਾਂ ਦੇ ਮਾਤਾ ਜੀ ਜਿਹੜੇ ਆ ਉਹ ਸਵਰਗਵਾਸ ਕਰ ਗਏ ਸਨ ਔਰ ਅੱਜ ਉਹਨਾਂ ਦਾ ਸੰਸਕਾਰ ਜਿਹੜਾ ਆ ਉਹਨਾਂ ਦੇ ਜਿਹੜਾ ਪਿੰਡ ਆ ਪੰਧੇਰ ਉੱਥੇ ਕੀਤਾ ਗਿਆ। ਸੋ ਅਸੀਂ ਵੀ ਸਾਰੇ, ਸਾਡੀ ਜੋ ਵੀ ਪਾਰਟੀ ਦੀ ਟੀਮ, ਅਸੀਂ ਸਾਰਿਆਂ ਨੇ ਇੱਥੇ ਸੰਸਕਾਰ 'ਚ ਸ਼ਾਮਲ ਹੋਏ ਹਾਂ ਔਰ ਗੁਰੂ ਮਹਾਰਾਜ ਦੇ ਚਰਨਾਂ 'ਚ ਇਹੀ ਅਰਦਾਸ ਹੈ ਕਿ ਮਾਤਾ ਜੀ ਨੂੰ ਆਪਣੇ ਚਰਨਾਂ 'ਚ ਜਗ੍ਹਾ ਦੇਣ, ਪਰਿਵਾਰ ਨੂੰ, ਸਕੇ ਸੰਬੰਧੀਆਂ ਨੂੰ ਇਹ ਭਾਣਾ ਮੰਨਣ ਦਾ ਬਲ ਬਖਸ਼ਣ। ਬਹੁਤ ਵਧੀਆ ਪਰਿਵਾਰ ਹੈ। ਮਾਤਾ ਜੀ ਜਿਹੜਾ ਬਿਮਾਰ ਹੋ ਗਏ ਸਨ, ਬਹੁਤ ਪਰਿਵਾਰ ਨੇ ਇਲਾਜ ਕਰਾਇਆ, ਬਹੁਤ ਮਾਤਾ ਜੀ ਦੀ ਸੇਵਾ ਕੀਤੀ, ਪਰ ਜਦੋਂ ਕੋਈ ਟਾਈਮ ਆ ਜਾਂਦਾ ਬੰਦੇ ਦਾ ਫਿਰ ਕਿਸੇ ਦਾ ਕੋਈ ਵਸ ਨਹੀਂ ਚੱਲਦਾ। ਸੋ ਮਾਤਾ ਜੀ ਸਾਨੂੰ ਸਦੀਵੀ ਵਿਛੋੜਾ ਦੇ ਗਏ ਆ। ਸੋ ਗੁਰੂ ਮਹਾਰਾਜ ਦੇ ਚਰਨਾਂ 'ਚ ਅਰਦਾਸ ਹੈ ਕਿ ਮਾਤਾ ਜੀ ਨੂੰ ਜਿਹੜਾ ਆਪਣੇ ਚਰਨਾਂ 'ਚ ਜਗ੍ਹਾ ਦੇਣ, ਪਰਿਵਾਰ ਨੂੰ ਭਾਣਾ ਮੰਨਣ ਦਾ ਬਲ ਬਖਸ਼ਣ। ਇੰਨੇ ਸ਼ਬਦਾਂ ਨਾਲ ਖਿਮਾ ਦਾ ਜਾਚਕ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ, ਵਾਹਿਗੁਰੂ ਜੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਫਤਿਹ। ਸਾਡੇ ਬਹੁਤ ਹੀ ਪਿਆਰੇ ਛੋਟੇ ਵੀਰ ਜਸਪਾਲ ਸਿੰਘ ਜੀ ਪੰਧੇਰ, ਮਾਰਕੀਟ ਕਮੇਟੀ ਕਾਦੀਆਂ, ਮਾਰਕੀਟ ਕਮੇਟੀ ਕਾਹਨੂੰਵਾਨ ਦੇ ਚੇਅਰਮੈਨ ਨੇ, ਜਿਨ੍ਹਾਂ ਦੀ ਮਾਤਾ ਜੀ ਦਾ ਅੱਜ ਦੇਹਾਂਤ ਹੋ ਗਿਆ ਸੀ ਕੱਲ੍ਹ। ਅੱਜ ਉਹਦਾ ਸੰਸਕਾਰ ਕੀਤਾ ਗਿਆ ਤੇ ਪਰਮਾਤਮਾ ਅੱਗੇ ਬੇਨਤੀ ਕਰਦੇ ਕਿ ਸੱਚੇ ਪਾਤਸ਼ਾਹ ਇਹਦੀ ਰੂਹ ਨੂੰ ਆਪਣੇ ਚਰਨਾਂ 'ਚ ਨਿਵਾਸ ਸਥਾਨ ਬਖਸ਼ੇ ਤੇ ਪਿੱਛੇ ਪਰਿਵਾਰ ਨੂੰ ਭਾਣਾ ਮੰਨਣ ਦਾ ਬਲ ਬਖਸ਼ੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਰੀ ਜਿੰਨੀਆਂ ਵੀ ਸੰਗਤਾਂ ਉਹਨਾਂ ਦੇ ਅੰਤਿਮ ਸੰਸਕਾਰ ਤੇ ਆਈਆਂ, ਉਹਨਾਂ ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਮੈਂ ਇੱਕ ਜਿਹੜੀ ਗੱਲ ਮੈਂ ਅਬਜ਼ਰਵ ਕੀਤੀ, ਜਿਹੜਾ ਸਾਡਾ ਹਲਕਾ ਇੰਚਾਰਜ ਸਰਦਾਰ ਜਗਰੂਪ ਸਿੰਘ ਜੀ ਸੇਖਵਾਂ, ਮੈਂ ਤੀਜੀ ਚੌਥੀ ਵਾਰ ਅੱਜ ਉਹਨਾਂ ਦੇ ਅੰਤਿਮ ਸੰਸਕਾਰ ਦੇ ਨਾਲ ਉਹਨਾਂ ਦੇ ਆਇਆ। ਉਹਨਾਂ ਦਾ ਇੱਕ ਬੜਾ ਵੱਡਾ ਬੜੱਪਨ ਦੇਖਿਆ ਮੈਂ, ਆਪ ਨਾਲ ਹੋ ਕੇ ਮੋਢਾ ਦਿੱਤਾ, ਰਸਤੇ 'ਚ ਮੋਢਾ ਦਿੱਤਾ। ਉਹ ਇਹੋ ਜਿਹਾ ਇੱਕ ਲੀਡਰ ਮਿਲਿਆ ਕਿ ਜਿਹੜਾ ਮੋਢੇ ਨਾਲ ਮੋਢਾ ਜੋੜਦਾ ਹਰ ਵਰਕਰ ਨਾਲ, ਹਰ ਆਪਣੇ। ਦੇਖੋ ਉਹਨਾਂ ਦਾ ਚੇਅਰਮੈਨ ਸੀਗਾ, ਮਨ ਖੁਸ਼ ਹੋ ਗਿਆ ਵੀ ਇਹੋ ਜਿਹੇ ਲੀਡਰ ਸੱਚੇ ਪਾਤਸ਼ਾਹ ਸਾਰਿਆਂ ਦੀ ਬੁੱਧੀ ਪਾਵੇ। ਦੁੱਖ ਵੇਲੇ ਜਿਹੜਾ ਮੋਢਾ ਲਾ ਲੈਂਦਾ, ਉਹ ਤੋਂ ਵੱਡਾ ਕੋਈ ਆਦਮੀ ਨਹੀਂ, ਉਹ ਤੋਂ ਵੱਡਾ ਸਹਾਰਾ ਕੋਈ ਨਹੀਂ। ਰੱਬ ਵਰਗਾ ਸਹਾਰਾ ਲੱਗਦਾ ਸਾਨੂੰ ਸਾਡੇ ਲੀਡਰ ਦਾ। ਮੈਂ ਤਿੰਨ ਚਾਰ ਜਗ੍ਹਾ ਵੇਖ ਲਿਆ ਉਹਨਾਂ ਨੂੰ ਐਸੇ ਤਰੀਕੇ ਨਾਲ, ਐਸੇ ਸੋਚ ਨਾਲ, ਜਿੱਥੇ ਵੀ ਜਾਂਦੇ ਆਪ ਮੋਢਾ ਦਿੰਦੇ। ਬਿਲਕੁਲ ਫੀਲਡ ਦੇ ਵਿੱਚ ਇੱਦਾਂ ਦਾ ਪਿਆਰ ਸਤਿਕਾਰ ਮਿਲਦਾ ਸਾਨੂੰ, ਉਹਨਾਂ ਕੋਲ ਸਿੱਖਣ ਨੂੰ ਮਿਲਦਾ। ਮੈਂ ਕਹਿੰਦਾ ਸੱਚੇ ਪਾਤਸ਼ਾਹ ਉਹਨਾਂ ਦੀਆਂ ਤਰੱਕੀਆਂ ਰਹਿਣ ਤੇ ਸਾਡੀਆਂ ਰਹਿਣ। ਤੇ ਜਿਹੜੀ ਮਾਤਾ ਦੇ ਅੰਤਿਮ ਸੰਸਕਾਰ ਤੇ ਆਈ ਆ, ਸੱਚੇ ਪਾਤਸ਼ਾਹ ਉਹਨਾਂ ਨੂੰ ਆਪਣੇ ਚਰਨਾਂ 'ਚ ਨਿਵਾਸ ਬਖਸ਼ਿਓ ਤੇ ਪਿੱਛੇ ਪਰਿਵਾਰ ਨੂੰ ਦਿਨ ਦੁਗਣੀ ਤੇ ਰਾਤ ਚੌਗੁਣੀ ਤਰੱਕੀ ਕਰਵਾਇਓ। ਸਾਡਾ ਵੀ ਡਾਕਟਰ ਪੰਧੇਰ ਸਿੰਘ ਜੀ ਬਹੁਤ ਹੀ ਚੜ੍ਹਦੀ ਕਲਾ 'ਚ ਹੈ, ਬਹੁਤ ਹੀ ਸੇਵਾ ਦਾ ਉਹਨਾਂ ਨੂੰ ਮੌਕਾ ਮਿਲਿਆ। ਅਸੀਂ ਕਹਿੰਦੇ ਸੱਚੇ ਪਾਤਸ਼ਾਹ ਇੱਦਾਂ ਹੀ ਸਾਰੇ ਹੀ ਔਲਾਦ ਨੂੰ ਮੌਕਾ ਮਿਲੇ ਸੇਵਾ ਦਾ। ਇਹਨਾਂ ਚੀਜ਼ਾਂ ਦੇ ਨਾਲ ਮੈਂ ਸਮਾਪਤੀ ਕਰਦਾ। ਮਾਤਾ ਬਹੁਤ ਵਧੀਆ ਉਮਰ ਭੋਗ ਕੇ ਗਈ ਆ।
ਅਸੀਂ ਸੱਚੇ ਪਾਤਸ਼ਾਹ ਦੇ ਚਰਨਾਂ ਅੱਗੇ ਇਹੋ ਅਰਦਾਸ ਬੇਨਤੀ ਕਰਦੇ, ਵਾਹਿਗੁਰੂ ਆਪਣੇ ਚਰਨਾਂ 'ਚ ਉਹਨਾਂ ਨੂੰ ਨਿਵਾਸ ਦਿਓ, ਪਿੱਛੇ ਪਰਿਵਾਰ ਨੂੰ ਦਿਨ ਦੁਗਣੀ ਰਾਤ ਚੌਗੁਣੀ ਤਰੱਕੀ ਬਖਸ਼ਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਡਾਕਟਰ ਜਸਪਾਲ ਸਿੰਘ ਜੀ ਮਾਰਕੀਟ ਕਮੇਟੀ ਕਾਹਨੂੰਵਾਨ, ਜਿਨ੍ਹਾਂ ਦੀ ਮਾਤਾ ਜੀ ਦਾ ਦੇਹਾਂਤ ਹੋਇਆ ਸੀ, ਉੱਥੇ ਆਪਾਂ ਸਾਰੀ ਸਾਡੀ ਪਾਰਟੀ ਇਕੱਠੇ ਹੋ ਕੇ ਆਏ ਹਾਂ। ਬਹੁਤ ਦੁੱਖ ਲੱਗਾ ਤੇ ਅੱਜ ਦੇਖਿਆ ਵੀ ਠਾਠਾ ਮਾਰਦਾ ਇਕੱਠ, ਮਾਤਾ ਨੇ ਪਿੰਡ ਵਿੱਚ ਚੰਗਾ ਆਪਣਾ ਸੰਸਕਾਰ ਬਣਾਇਆ, ਜਿਹਦੇ ਕਰਕੇ ਇੰਨੀ ਦੁਨੀਆ ਇੱਥੇ ਆਈ ਆ। ਤਾਂ ਅਸੀਂ ਇਹੋ ਕਹਿੰਦੇ ਆ ਵੀ ਮਾਤਾ ਨੂੰ ਸਵਰਗਾਂ ਵਿੱਚ ਵਾਸਾ ਦਈ, ਪਿੱਛੇ ਪਰਿਵਾਰ ਨੂੰ ਭਾਣਾ ਮੰਨਣ ਦਾ ਬਲ ਬਖਸ਼ੀ।